ਅਵੇਖੋ ਠੱਗਾ ਦੇ ਵੱਲੋਂ ਬਿਲਕੁਲ ਨਵੇਂ ਤਰੀਕੇ ਦੇ ਨਾਲ ਠੱਗੀ ਮਾਰੀ ਗਈ ਹੈ ਤੇ ਇੱਕ ਮਹਿਲਾ ਦੇ ਖਾਤੇ ਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਕਰੀਬ 795000 ਰੁਪਏ ਉਡਾ ਲਏ ਗਏ ਨੇ ਜਾਣਕਾਰੀ ਦੇ ਮੁਤਾਬਕ ਪਰਿਵਾਰ ਦਾ ਇਹ ਕਹਿਣਾ ਹੈ ਕਿ 195000 ਰੁਪਏ ਤਾਂ account ਦੇ ਵਿੱਚ ਵਾਪਸ ਆ ਗਏ ਨੇ ਪਰ 6 ਲੱਖ ਰੁਪਏ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕੇ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ ਹੈ ਜਿੱਥੇ ਠੱਗਾ ਨੇ ਇੱਕ ਕੈਂਸਰ ਪੀੜਤ ਮਹਿਲਾ ਨੂੰ ਵੀ ਨਹੀਂ ਬਖਸ਼ਿਆ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਫਰੀਦਕੋਟ ਤੋਂ ਇਲਾਜ ਚੱਲ ਰਿਹਾ ਹੈ ਬੀਤੇ ਦਿਨੀ ਸਵੇਰੇ 9:10 ਵਜੇ ਸultanpur ਤੋਂ Deepawal ਆਪਣੇ ਸੌਰੇ ਘਰ ਜਾ ਰਹੀ ਸੀ ਤਾਂ ਉਸਨੇ ਮੋਬਾਈਲ ਫੋਨ ਤੇ ਇੱਕ ਮੈਸੇਜ ਆਇਆ ਹੈ ਕਿ ਉਸਦੇ ਅਕਾਊਂਟ ਦੇ ਵਿੱਚੋਂ 2 ਲੱਖ ਰੁਪਏ ਕਢਵਾ ਲਏ ਗਏ ਨੇ ਦਰਅਸਲ ਇਹਨਾਂ ਦਾ ਜਿਹੜਾ ਖਾਤਾ ਹੈ ਉਹ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ Deepawali ਦੇ ਵਿੱਚ ਹੈ ਤੇ ਜਦ ਇਹ ਮੈਸੇਜ ਆਂਦਾ ਉਸ ਤੋਂ ਬਾਅਦ ਇੱਕ ਹੋਰ ਮੈਸੇਜ ਆਇਆ ਹੈ ਕਿ 2 ਲੱਖ ਰੁਪਏ ਹੋਰ ਉਸੇ ਖਾਤੇ ਦੇ ਵਿੱਚੋਂ ਕਢਵਾ ਲਏ ਗਏ ਨੇ ਇਹ ਮੈਸੇਜ ਲਗਾਤਾਰ ਆਉਂਦੇ ਰਹੇ ਤੇ ਵੇਗ ਦੇ ਵੇਗ ਦੇ ਖਾਤੇ ਦੇ ਵਿੱਚ ਜੋ 795000 ਰੁਪਏ ਨਿਕਲ ਜਾਂਦੇ ਨੇ ਮਹਿਲਾ ਨੂੰ ਤਾਂ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਿਸ ਮਗਰੋਂ ਤੁਰੰਤ ਬੈਂਕ ਜਾ ਕੇ ਦੇਖਿਆ ਗਿਆ ਤਾਂ ਪਤਾ ਲੱਗਾ ਕਿ ਕਿਸੇ ਫਰਾਡ ਨੇ ਉਹਨਾਂ ਦੇ ਖਾਤੇ ਨੂੰ ਹੈਕ ਕਰ ਲਿਆ ਜਿਸ ਤੋਂ ਬਾਅਦ ਬੈਂਕ ਸਟਾਫ ਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਉਸਨੇ ਆਪਣਾ ਖਾਤਾ ਤਾਂ ਫ੍ਰੀਜ਼ ਕਰਵਾਉਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਤਾਂ ਉਸਦੇ ਖਾਤੇ ਦੇ ਵਿੱਚ ਪਏ 195000 ਰੁਪਏ ਤਾਂ ਵਾਪਸ ਆ ਗਏ ਪਰ 6 ਲੱਖ ਦਾ ਅਜੇ ਤੱਕ ਕੁਝ ਪਤਾ ਨਹੀਂ ਲੱਗ ਪਾਰਿਆ ਮਹਿਲਾ ਦਾ ਕਹਿਣਾ ਹੈ ਕਿ ਉਸਨੇ ਕਿਸੇ ਨੂੰ ਕੋਈ OTP ਨਹੀਂ ਦਿੱਤਾ ਨਾ ਹੀ ਫੋਨ ਤੇ ਕੋਈ ਕਾਲ ਆਈ ਹੈ ਫਿਰ ਕਿਸ ਤਰੀਕੇ ਨਾਲ ਉਸਦੇ ਖਾਤੇ ਦੇ ਵਿੱਚੋਂ ਪੈਸੇ ਕੱਢ ਲਏ ਗਏ ਨੇ ਮਹਿਲਾ ਦਾਇਕ ਕਹਿਣਾ ਹੈ ਕਿ ਉਹ ਜਿਹੜੀ ਹੈ ਕੈਨ ਸਰ ਦੀ ਪੀੜਤ ਹੈ ਤੇ ਉਸ ਦਾ ਇਲਾਜ ਚੱਲ ਰਿਹਾ ਹੈ ਤੇ ਅੰਨੀ ਵੱਡੀ ਰਕਮ ਉਸ ਦੇ ਖਾਤੇ ਦੇ ਵਿੱਚੋਂ ਕਢਵਾ ਲਈ ਗਈ ਹੈ। ਉਹਨਾਂ ਇਸ ਬਾਬਤ ਸਾਈਬਰ ਕ੍ਰਾਈਮ ਕਪੂਰਥਲਾ ਨੂੰ ਵੀ ਸ਼ਿਕਾਇਤ ਦਿੱਤੀ ਹੈ ਤੇ ਮਦਦ ਦੀ ਅਪੀਲ ਕੀਤੀ ਹੈ। ਪਾਜੀ ਮੇਰਾ ਨਾਮ ਜਗਜੀਤ ਸਿੰਘ ਸੋਨੀ ਪਿੰਡ ਸੱਧੂਆ ਸਾਫਕਾ ਮੈਂਬਰ ਪੰਚਾਇਤ ਕੱਲ 9 ਤਰੀਕ ਤੇ ਗੱਲਵਾ ਕੱਲ ਸਵੇਰੇ ਲਗਭਗ ਕੋਈ 10 ਵਜੇ ਦੇ ਕਰੀਬ ਮੈਂ ਸੋ ਸਲਤਨਪੁਰ ਤੋਂ ਜਦੋਂ ਇੱਥੇ ਦੀਪਿਆਲ ਆ ਰਿਹਾ ਸੀ ਤਾਂ ਮੈਨੂੰ ਤੁਰੰਤ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਉਸ ਤੋਂ ਬਾਅਦ ਆ ਫਿਰ ਇੱਕ ਮੈਸੇਜ ਆਇਆ 2 ਲੱਖ ਰੁਪਏ ਦਾ ਕੀ 2 ਲੱਖ ਰੁਪਏ ਕੀ ਸੀ 2 ਲੱਖ ਰੁਪਏ ਜਿਹਦਾ ਬੈਂਕ ਦੇ ਵਿੱਚੋਂ ਮੇਰੇ ਘੱਟ ਹੋ ਰਹੇ ਸੀਗੇ ਪਹਿਲਾਂ 2-2 ਲੱਖ ਦੇ ਤਿੰਨ ਮੈਸੇਜ ਆਇਆ 1 ਲੱਖ ਦਾ ਆਇਆ ਫਿਰ 45000 ਦਾ ਆਇਆ 50000 ਦਾ ਆਇਆ ਜਿੱਦਾਂ ਜਦੋਂ ਮੈਂ ਦੇਖਿਆ ਮੇਰੇ ਤਾਂ ਹੱਥ ਪੈਰਾਂ ਦੀ ਬਣ ਗਈ ਵੀ ਮੇਰੇ ਇੰਨੇ ਪੈਸੇ ਕੱਟ ਕਿੱਦਾਂ ਹੋ ਰਹੇ ਆ ਜਦੋਂ ਮੈਂ ਤੁਰੰਤ ਬੈਂਕ ਦੇ ਵਿੱਚ ਜਾ ਕੇ ਦੇਖਿਆ ਤਾਂ ਕਿਸੇ ਫਰਾਡ ਨੇ ਮੇਰਾ ਅਕਾਊਂਟ ਨੂੰ ਹੈਕ ਕਰ ਲਿਆ ਉਸ ਤੋਂ ਬਾਅਦ ਆ ਬੈਂਕ ਦੇ ਸਟਾਫ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਤੁਰੰਤ ਹੀ ਜਿਹੜਾ ਮੇਰਾ ਅਕਾਊਂਟ ਸੀ ਉਹਨੂੰ ਫ੍ਰੀਜ਼ ਕੀਤਾ ਜਿਸ ਦੇ ਵਿੱਚ ਫ੍ਰੀਜ਼ ਕਰਨ ਦੇ ਤੁਰੰਤ ਬਾਅਦ ਆ ਹੀ 1,95,000 ਰੁਪਿਆ ਜਿਹੜਾ ਮੇਰਾ ਵਾਪਸ ਆ ਗਿਆ ਟੋਟਲ 7,95,000 ਰੁਪਿਆ ਕੱਟ ਹੋਇਆ ਸੀਗਾ ਜਿਸ ਦੇ ਵਿੱਚੋਂ 6 ਲੱਖ ਰੁਪਿਆ ਵਾ ਜਿਹੜਾ ਉਹ ਹਜੇ ਤੱਕ ਰਹੀ ਨਹੀਂ ਵਾਪਸ ਨਹੀਂ ਆਇਆ ਉਹ 2-2 ਲੱਖ ਦੀਆਂ ਤਿੰਨ ਐਂਟਰੀਆਂ ਹੋਈਆਂ ਸੀਗੀਆਂ ਤੇ ਕਾਰਨ ਕਿ ਰਿਹਾ ਕੋਈ ਹੋਤੀ ਵੀ ਦਿੱਤਾ ਜੇ ਤੁਸੀਂ ਕਿਸੇ ਨੂੰ ਨੇ ਜੀ ਮੈਂ ਕਿਸੇ ਨੂੰ ਕੋਈ OTP ਨਹੀਂ ਦਿੱਤਾ ਨਾ ਮੈਨੂੰ ਕਿਸੇ ਦੀ ਕਾਲ ਆਈ ਆ ਮੈਂ ਤਾਂ ਜਦੋਂ ਬੈਂਕ ਵਾਲਿਆਂ ਨਾਲ ਗੱਲ ਕੀਤੀ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਕਿਸੇ ਨੇ ਤੁਸੀਂ ਲਿੰਕ ਤੇ ਕਲਿੰਕ ਕਰ ਦਿੱਤਾ ਹੋਊਗਾ ਪਰ ਸਭ ਤੋਂ ਵੱਡੀ ਗੱਲ ਚੁਣੌਤੀ ਇਹ ਹੈ ਕਿ ਨਾ ਤੇ ਘਰ 'ਚ ਪੈਸਾ ਸੇਫ ਆ ਨਾ ਬੈਂਕ ਦੇ ਵਿੱਚ ਸੇਫ ਆ ਜੇ ਕਲਿੰਕ ਜੇ ਲਾਪਰ ਲਿੰਕ ਤੇ ਹੀ ਕਲਿੰਕ ਕਰਨਾ ਵਾ ਤੇ ਬੈਂਕ ਦੀ ਸਿਕਿਉਰਿਟੀ ਕੀ ਆ ਜੀ ਆਮ ਅਸੀਂ ਬੈਂਕ ਦੇ ਵਿੱਚ ਪੈਸੇ ਲੈਣ ਜਾਂਦੇ ਆ ਤਾਂ ਸਾਨੂੰ ਖੱਜਲ ਖਰਾਬ ਕੀਤਾ ਜਾਂਦਾ ਵਾ ਇਹ ਬੇਸਾਇਨੀ ਰਲਦੇ ਅੱਜ ਇਦਾਂ ਹੋ ਗਈ ਓਦਾਂ ਹੋ ਗਈ ਆ ਪਰ ਇਹ ਬੈਂਕ ਦੇ ਵਿੱਚ ਕੋਈ ਸਿਕਿਉਰਿਟੀ ਹੈ ਨਹੀਂ ਕੋਈ ਰੀਜ਼ਨ ਹੈ ਨਹੀਂ ਉਹਨਾਂ ਨੂੰ ਪੁੱਛ ਨਹੀਂ ਸਕਦਾ ਕੋਈ ਵੀ ਪਤਾ ਲੱਗਿਆ ਕਿ ਤੁਹਾਡੀ ਕਰੰਟ ਨੰਬਰ ਜੀ ਦੀ ਕੈਨਸਲ ਹੋ ਗੀ ਡਿੱਟਾ ਤੇ ਪੈਸੇ ਕਦੇ ਵਾਸਤੇ ਸੀ ਇਹ ਹਾਂਜੀ ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਹੁਣਾਂ ਚੱਲ ਰਿਹਾ ਵਾ ਉਹਨਾਂ ਨੂੰ ਵੀ ਕੈਂਸਰ ਪੀੜਦਾ ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰ ਸਭ ਤੋਂ ਵੱਡੀ ਚੁਣੌਤੀ ਹੈ ਹੋ ਚੁੱਕੀ ਕਿ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ ਕਿ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ ਕਿਉਂ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮਨੀਮੀ ਦਾ ਕੰਮ ਕਰਦਾ ਵਾਂ ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰੌਡਾਂ ਨੇ ਜੋ ਵੀ ਕੀਤਾ ਬਹੁਤ ਮਾੜਾ ਕੀਤਾ ਇਹ ਕਿਸੇ ਦੇ ਵੇਖਦੇ ਨਹੀਂ ਇਹ ਕਿਸੇ ਦਾ ਆਪਣਾ ਪੈਸਾ ਆ ਜਾਂ ਕਿਸੇ ਲਿਆ ਹੋਊਗਾ ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਆ ਨਾ ਜਿਹੜੀ ਆਪਣੀ ਕੋ ਸਟਾਰਟ ਕਰਨੀ ਚਾਹੀਦੀ ਹੈ। ਸਕੈਦ ਜੀ ਦਬਦ ਹਾਂਜੀ ਮੈਂ ਸਕੈਦ ਦੁੱਤੀ ਤੇ ਆਪਣੇ ਕ੍ਰਾਈਮ ਬਰਾਜ ਆਪਣੀ ਦਿੱਤੀ ਹੋਤੇ ਸਾਈਬਰ ਕ੍ਰਾਈਮ ਵਾਲਿਆਂ ਕਪੂਰਸਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮਸਤੀ ਦੇ ਨਾਲ ਉਹਨਾਂ ਨੇ ਤੁਰੰਤ ਤੇ ਕਾਰਵਾਈ ਕੀਤੀ ਜਿਹੜੇ ਖਾਤੇ ਫ੍ਰੀਜ਼ ਕਰ ਦਿੱਤੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ। ਕੁਝ ਸਮਾਂ ਲੱਗੂਗਾ। ਹੁਣ ਇਲਾਜ ਦੀ ਵਿਚ ਹੈ ਵੱਡੀ ਚੁਣੌਤੀ ਹੈ ਕਿਰਮ ਬਤਨੀਆ ਕਰਾਪ ਹੋਣਾ ਤਾਂ ਕਿ ਇਹ ਵੀ ਕਰਨਾ ਚਾਹੀਦਾ ਹੈ। ਹਾਂ ਜੀ ਹਾਂ ਜੀ ਮੈਂ ਅਪੀਲ ਕਰਨਾ ਚਾਹੁੰਦਾ ਕਿਉਂਕਿ ਮੈਂ ਇੰਨੀ ਜੋਗਾ ਹੈ ਨਹੀਂਗਾ ਜੀ ਮੈਂ ਕਹਣੀ ਆਪਣੀ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਇੱਜ਼ਤ ਵਿੱਚ ਦਿੱਕਤ ਨਾ ਆਈ ਜਾਵੇ ਕਿਹੜਾ ਵਿਅਕਤੀ ਜਿਹਦੇ ਖਾਤੇ ਪਿੰਡ ਗਈ ਹੈ ਤਾਂ ਜੀ ਹਾਂ ਜੀ ਇੱਕ ਮੌਸਾ ਮੌਲਾਵਾ ਨਾਂ ਦਾ ਵਿਅਕਤੀ ਆ ਜਿਹਦੇ ਅਕਾਊਂਟ ਦੇ ਵਿੱਚ ਜਿਹਦੇ ਹੈਂਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ ਉਹਨਾਂ ਦੇ ਅਕਾਊਂਟ ਦੇ ਵਿੱਚ ਤਿੰਨ ਚਾਰ ਖਾਤਿਆਂ ਦੇ ਵਿੱਚ ਮਤਲਬ ਜਿਹੜੀ ਰਕਮ ਗਈ ਹੈਗੀ ਨਾਮ ਹੈ ਮੇਰਾ ਨਾਮ ਪਰਮਜੀਤ ਕੌਰ ਆ ਪਿੰਡ ਦੀ ਪਿਆੜਾ ਬੇਟੀ ਮੇਰੀ ਸੱਧੂ ਵਾਲੇ ਵਿਆਹੀ ਹੀ ਆਹੀ ਕੈਂਸਰ ਦੀ ਮਰੀਜ਼ ਆਹੀ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ ਬੇਟੀ ਦਾ ਇਲਾਜ ਕਰਉਦੇ ਸੀ ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ ਕਿੰਨੇ ਨਹੀਂ ਸਾਨੂੰ ਕੋਈ ਸਮਝ ਨਹੀਂ ਆਈ ਅਹੀਂ ਆਮ ਦਾ ਲਾਜ ਛੱਡਿਆ ਹੋਇਆ ਉਸੇ ਤੋਂ ਮੈਂ ਹਾਰਦੀ ਮਰੀਜ਼ ਸੀ ਕਹਿੰਦਾ ਮੇਰੀ ਬੇਟੀ ਬਾਤ ਜਿਵੇਂ ਬੇਟੀ ਤੇ ਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਹੀ ਤੇ ਇਕੱਠੇ ਕਰ ਲੈ ਇਹ ਕਹੇ ਚਲੋ ਲਾਜ ਇਹਦਾ ਵਧੀਆ ਹੋ ਜੂ ਹੋਰ ਨਹੀਂ ਕੁਛ ਨਹੀਂ ਇੱਥੇ ਕਰ ਸਕਦੇ ਨਹੀਂ ਸੇਫਟੀ ਨਹੀਂ ਕੀ ਕੋਈ ਸੇਫਟੀ ਨਹੀਂ ਜਦੋਂ ਕਢੋਂ ਜਾਈ ਤਾਂ ਥੋੜੇ ਵੀ ਰਹਿਣ ਜਾਈ ਤਾਂ ਉਹ ਕਹਿੰਦੇ ਇੰਨੇ ਨਹੀਂ ਐਦਾਂ ਇੰਨੇ ਨਹੀਂ ਐਦਾਂ ਕਰਨੀ ਸੈਨ ਚਾਹੀਦੇ ਪਰ ਹੁਣ ਇੱਥੇ ਆਣ ਕੇ ਸੈਨ ਇੱਥੇ ਨਹੀਂ ਸੈਨ ਸਾਡੇ ਚਾਹੀਦੇ ਜਦੋਂ ਕਢਾਈ ਆ ਕਿਸੇ ਨੇ ਹੋਰ ਸਾਡੇ ਸੈਨਾਂ ਦਾ ਕਿਸੇ ਨੇ ਵੀ ਨਹੀਂ ਪੁੱਛਿਆ ਇੱਕ ਮਿੰਟ ਦੇ ਵਿੱਚ ਕਢਾਈ ਗਏ ਇੱਕ ਮਿੰਟ ਚ ਹੁਣ ਇਲਾਜ ਕਿਵੇਂ ਸੰਭੋਗ ਹੋ ਸਕਦਾ ਹੁਣ ਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਮਦਦ ਕੀਤੀ ਜਾਵੇ ਜੇ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਵਾਪਸ ਉਹਨੂੰ ਹੀ ਮਿਲ ਜਾਣਾ ਸਾਡੀ ਬੇਟੀ ਦਾ ਲਾਜ ਹੋ ਜਾਵੇ